ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਸੋਚ। ਅਮੀਰ ਰਿਸ਼ਤੇਦਾਰਾਂ ਵਿੱਚ ਵਿਆਹ ਜਾਣ ਵੇਲੇ ਮੇਰੀ ਮਾਰੂਤੀ ਕਾਰ ਤੋਂ ਬਿਨਾਂ ਸਭ ਕੋਲ ਵੱਡੀਆਂ-ਵੱਡੀਆਂ ਕਾਰਾਂ ਸਨ। ਜਿਨ੍ਹਾਂ ਕੋਲ ਪਹਿਲਾਂ ਛੋਟੀਆਂ ਕਾਰਾਂ ਸਨ, ਉਹਨਾਂ ਨੇ ਵੀ ਬਦਲ ਕੇ ਵੱਡੀਆਂ ਗੱਡੀਆਂ ਲੈ ਲਈਆਂ ਸਨ। ਮੈਨੂੰ ਆਪਣੀ ਕਾਰ 'ਚੋਂ ਉਤਰਨ ਵੇਲੇ ਥੋੜ੍ਹੀ ਸ਼ਰਮ ਜਿਹੀ ਆਈ। ਮੇਰੇ ਨਾਲ ਹੀ ਇੱਕ BMW ਕਾਰ ਵਿੱਚੋਂ ਬੜੀ ਸੋਹਣੀ ਜੋੜੀ ਉਤਰੀ। ਉਹਨਾਂ ਕੋਲ ਦੋ ਬੜੇ ਪਿਆਰੇ-ਪਿਆਰੇ ਬੱਚੇ ਸਨ। ਸੋਹਣਾ ਸੂਟ, ਡਾਇਮੰਡ ਦੇ ਗਹਿਣਿਆਂ ਨਾਲ ਲੱਦੀ ਉਸ ਕੁੜੀ ਦੀ ਟੌਹਰ ਦੇਖ ਕੇ ਕਹਿਣ ਨੂੰ ਜੀਅ ਕਰਦਾ ਸੀ ਕਿ ਜ਼ਿੰਦਗੀ ਤਾਂ ਯਾਰਾ ਤੇਰੀ ਐ, ਅਸੀਂ ਤਾਂ ਬੱਸ ਐਵੇਂ ਈ ਥਾਂ ਘੇਰੀ ਐ। ਪਰ ਉਹ ਕੁੜੀ ਮੈਨੂੰ ਕਾਫ਼ੀ ਜ਼ਿਆਦਾ ਮਾਯੂਸ ਲੱਗ ਰਹੀ ਸੀ। ਵਿਆਹ ਵਿੱਚ ਔਰਤਾਂ ਉਸ ਬਾਰੇ ਗੱਲਾਂ ਕਰ ਰਹੀਆਂ ਸੀ, "ਹੋਰ ਤਾਂ ਕਿਸੇ ਚੀਜ਼ ਦਾ ਕੋਈ ਘਾਟਾ ਨਹੀਂ, ਰੱਬ ਨੇ ਕਿਸਮਤ ਨਹੀਂ ਚੰਗੀ ਲਿਖੀ।" ਮੈਂ ਜਾਣਨਾ ਚਾਹੁੰਦੀ ਸੀ ਕਿ ਆਖ਼ਿਰ ਇਸ ਸੋਹਣੀ ਕੁੜੀ ਨੂੰ ਕੀ ਤਕਲੀਫ਼ ਹੈ। ਕਦੀ ਸੋਚਦੀ ਕਿ ਸਹੁਰੇ ਨਹੀਂ ਚੰਗੇ ਹੋਣੇ, ਪਰ ਘਰ ਵਾਲਾ ਵੀ ਅੱਗੇ-ਪਿੱਛੇ ਫਿਰ ਰਿਹਾ ਸੀ, ਦੋ ਬੱਚੇ ਵੀ ਸਨ, ਪੈਸੇ ਪੱਖੋਂ ਵੀ ਕੋਈ ਕਮੀ ਨਜ਼ਰ ਨਹੀਂ ਆਈ। ਆਖ਼ਰ ਮੈਂ ਉਸਦੇ ਨਾਲ ਵਾਲੀਆਂ ਔਰਤਾਂ ਨੂੰ ਉਸਦੇ ਦੁੱਖ ਬਾਰੇ ਪੁੱਛ ਹੀ ਲਿਆ। ਉਹਨਾਂ ਕਿਹਾ, "ਹੋਰ ਤਾਂ ਬਥੇਰਾ ਰੰਗ ਲੱਗਾ ਹੋਇਆ ਜੀ, ਪਰ ਰੱਬ ਨੇ ਜਵਾਕ ਨਹੀਂ ਦਿੱਤਾ।" "ਤਾਂ ਕੀ ਇਹ ਬੱਚੇ ਇਸਦੇ ਆਪਣੇ ਨਹੀਂ ਹਨ?" ਮੈਂ ਹੈਰਾਨੀ ਨਾਲ ਪੁੱਛਿਆ। "ਨਹੀਂ ਜੀ, ਇਹ ਤਾਂ ਕੁੜੀਆਂ ਹਨ ਦੋਵੇਂ। ਕੱਲਾ-ਕੱਲਾ ਪੁੱਤ ਐ ਸਾਡਾ, ਉੱਪਰੋਂ ਰੱਬ ਨੇ ਆਹ ਦੋ ਪੱਥਰ ਦੇ ਦਿੱਤੇ। ਐਤਕੀਂ ਤਾਂ ਮੀਂਹ ਵਰਗੀ ਆਸ ਸੀ ਕਿ ਰੱਬ ਭੁੱਲ ਜਾਵੇਗਾ, ਪਰ…" ਇੰਨਾ ਆਖ ਕੇ ਉਹ ਡੁਸਕਣ ਲੱਗ ਪਈਆਂ। ਇਹ ਸੁਣ ਕੇ ਕੁੜੀ ਨੇ ਵੀ ਅੱਖਾਂ ਭਰ ਲਈਆਂ। ਇੰਨਾ ਸੁਣ ਕੇ ਮੇਰੇ ਤੋਂ ਕਹੇ ਬਿਨਾਂ ਰਹਿ ਨਾ ਗਿਆ ਕਿ ਹੁਣ ਤੁਸੀਂ 21ਵੀਂ ਸਦੀ ਵਿੱਚ ਵਿਚਰ ਰਹੇ ਹੋ, ਜਿੱਥੇ ਕੁੜੀ ਮੁੰਡੇ 'ਚ ਕੋਈ ਫ਼ਰਕ ਨਹੀਂ, ਕੁੜੀਆਂ ਹਰ ਖੇਤਰ ਵਿੱਚ ਮੁੰਡਿਆਂ ਨਾਲੋਂ ਅੱਗੇ ਹਨ, ਪਰ ਤੁਸੀਂ ਹੋ ਕਿ 18ਵੀਂ ਸਦੀ ਦੀ ਸੋਚ ਵਾਲੀਆਂ ਗੱਲਾਂ ਕਰ ਰਹੀਆਂ ਹੋ। ਹੁਣ ਮੈਂ ਸੋਚ ਰਹੀ ਸੀ ਕਿ ਗੱਡੀਆਂ ਬਦਲਣ ਨਾਲ ਸੋਚ ਨਹੀਂ ਬਦਲ ਜਾਂਦੀ, ਲੋੜ ਸੋਚ ਬਦਲਦੀ ਐ, ਗੱਡੀਆਂ ਦੀ ਨਹੀਂ। ਹੁਣ ਵਾਪਸੀ ਵੇਲੇ ਮੈਨੂੰ ਮੇਰੀ ਛੋਟੀ ਕਾਰ ਤੋਂ ਸ਼ਰਮ ਨਹੀਂ ਆਈ, ਬਲਕਿ ਫ਼ਖ਼ਰ ਮਹਿਸੂਸ ਹੋਇਆ, ਕਿਉਂਕਿ ਮੈਨੂੰ ਮੇਰੀ ਉੱਚੀ ਤੇ ਸੁੱਚੀ ਸੋਚ 'ਤੇ ਬੜਾ ਮਾਣ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।